ਬਾਹਲਾ ਹੀ ਸਿਉਣਾ ਸੀ। 18 ਰੁਪਈਆਂ ਦਾ ਤੋਲਾ।
ਅੱਛਾ, 18 ਰੁਪਈਆਂ ਦਾ ਤੋਲਾ ਸਿਉਣਾ ਆ ਜਾਂਦਾ ਸੀ ਉਦੋਂ।
ਤੋਲਾ। ਆ ਜਾਂਦਾ ਸੀ 18।
ਤੇ ਅੱਜ ਦਾ ਭਾਅ ਬੇਬੇ ਪਤਾ ਹੈ ਤੈਨੂੰ?
ਅੱਜ ਤਾਂ ਲੱਖ ਤੋਂ ਉੱਤੇ ਆ ਤੋਲਾ, ਘੱਟ ਨਹੀਂ ਹੈ।
ਹਾਂ। ਤੇ ਦੇਖ ਲੈ, ਇਹੋ ਜਿਹਾ ਦੌਰ ਵੀ ਦੇਖ ਲਿਆ, 18 ਰੁਪਈਆਂ ਤੋਂ ਲੈ ਕੇ ਲੱਖ ਰੁਪਏ ਤੱਕ ਦਾ।
ਟੂਮਾ ਬਹੁਤ ਸੀ।
ਕਹਿੰਦੇ ਛੱਜ ਭਰ ਕੇ ਪਾਉਂਦੇ ਹੁੰਦੇ ਸੀ ਟੂਮਾਂ ਦਾ।
ਛੱਜ ਟੂਮਾਂ ਦਾ। ਅੱਜ ਤੇ ਚਾਰ ਚਾਰ ਟੂਮਾਂ, ਪੰਜ ਪੰਜ ਹੁੰਦੀਆਂ। 2 ਰੁਪਏ ਕਿਲੋ ਦੁੱਧ ਵੇਚਿਆ ਵਾ, 5 ਰੁਪਏ ਕਿਲੋ ਦੇਸੀ ਘਿਓ ਵੇਚਿਆ ਵਾ, 70 ਰੁਪਏ ਕਣਕ, 70 ਰੁਪਏ ਕਪਾਹ ਨਰਮਾ।
ਅੱਛਾ।
ਕਾਰੀਗਰ ਦੇ 5 ਰੁਪਏ ਹੁੰਦੇ, ਦਿਹਾੜੀਏ ਦੇ 2 ਰੁਪਏ ਹੁੰਦੇ।
ਨਾ ਬਿਮਾਰੀਆਂ ਦੀ ਗੱਲ ਕਰਾਂ ਬੇਬੇ, ਬਿਮਾਰੀਆਂ ਤਾਂ ਉਦੋਂ ਹੈ ਨਹੀਂ ਸੀ, ਹਨਾ?
ਨਾ ਨਾ ਨਾ, ਕਿਸੇ ਦੇ ਐਨਕ ਨਹੀਂ ਲੱਗੀ ਸੀ, ਕਿਸੇ ਦੇ ਖੁੰਡੀ ਨਹੀਂ ਫੜੀ ਸੀ, ਕੁਛ ਨਹੀਂ ਸੀ।
ਅੱਛਾ। ਉਹ ਮਾਹੌਲ ਬੜਾ ਵਧੀਆ ਸੀ, ਹਨਾ?
ਬਾਹਲਾ ਵਧੀਆ ਸੀ, ਬਾਹਲਾ ਹੀ ਸਿਉਣਾ ਸੀ। 18 ਰੁਪਈਆਂ ਦਾ ਤੋਲਾ।
ਅੱਛਾ, 18 ਰੁਪਈਆਂ ਦਾ ਤੋਲਾ ਸਿਉਣਾ ਆ ਜਾਂਦਾ ਸੀ ਉਦੋਂ।
ਤੋਲਾ ਆ ਜਾਂਦਾ ਸੀ 18।
ਤੇ ਅੱਜ ਦਾ ਭਾਅ ਬੇਬੇ ਪਤਾ ਹੈ ਤੈਨੂੰ?
ਅੱਜ ਤਾਂ ਲੱਖ ਤੋਂ ਉੱਤੇ ਆ ਤੋਲਾ, ਘੱਟ ਨਹੀਂ ਹੈ।
ਹਾਂ। ਤੇ ਦੇਖ ਲੈ, ਇਹੋ ਜਿਹਾ ਦੌਰ ਵੀ ਦੇਖ ਲਿਆ, 18 ਰੁਪਈਆਂ ਤੋਂ ਲੈ ਕੇ ਲੱਖ ਰੁਪਏ ਤੱਕ ਦਾ।
ਟੂਮਾ ਬਹੁਤ ਸੀ।
ਕਹਿੰਦੇ ਛੱਜ ਭਰ ਕੇ ਪਾਉਂਦੇ ਹੁੰਦੇ ਸੀ ਟੂਮਾਂ ਦਾ।
ਛੱਜ ਟੂਮਾਂ ਦਾ। ਅੱਜ ਤੇ ਚਾਰ ਚਾਰ ਟੂਮਾਂ, ਪੰਜ ਪੰਜ ਹੁੰਦੀਆਂ।
ਉਹ ਮਾਹੌਲ ਬੜਾ ਵਧੀਆ ਸੀ, ਹਨਾ?
ਬਾਹਲਾ ਵਧੀਆ ਸੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, ਰੰਗੀਲਾ ਰਿਕਾਰਡ YouTube ਅਤੇ Facebook channel ਤੇ ਤੁਹਾਡਾ ਸਵਾਗਤ। ਬੈਠੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਭੁੱਚੋ ਖੁਰਦ ਵਿਖੇ ਬਹੁਤ ਹੀ ਸਤਿਕਾਰਯੋਗ ਮਾਤਾ ਬਲਵੰਤ ਕੌਰ, ਜਿਨ੍ਹਾਂ ਦੀ ਉਮਰ ਲਗਭਗ 95 ਸਾਲ ਹੈ ਤੇ ਸਾਡੇ ਦਰਮਿਆਨ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਪਰਿਵਾਰ ਬਾਰੇ ਜਾਣਾਂਗੇ। ਮਾਤਾ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ ਤੇ, ਸਤਿ ਸ੍ਰੀ ਅਕਾਲ।
ਹਾਂ, ਠੀਕ ਆ।
ਮਾਤਾ ਜੀ, ਕੀ ਨਾਮ ਹੈ ਪਹਿਲਾਂ ਤਾਂ?
ਬਲਵੰਤ ਕੌਰ।
ਬਲਵੰਤ ਕੌਰ। ਤੇ ਉਮਰ ਬੇਬੇ ਕਿੰਨੇ ਸਾਲ ਦੀ ਹੈ?
ਇਹ 85 ਜੀ ਕਹੀ ਜਾਂਦੇ ਮੁੰਡੇ, ਮੈਂ 90 ਦੀ ਆ ਰਹੀ ਸੀ, ਜਿਵੇਂ ਤੁਸੀਂ ਲੋਟ ਲਾ ਮੈਂ ਕਰ ਲਓ।
ਅੱਛਾ, ਲਗਭਗ 95 ਸਾਲ ਆਪਾਂ ਕਹਿ ਦਈਏ। ਇੰਨੇ ਦਹਾਕੇ, 9.5 ਦਹਾਕੇ ਉਮਰ ਬਤੀਤ ਕੀਤੀ ਹੈ।
ਕਿੱਥੇ ਹੈ?
ਤੇ ਜਨਮ ਦੀ ਗੱਲ ਕਰਾਂ ਬੇਬੇ, ਜਨਮ ਕਿਹੜੇ ਪਿੰਡ ਹੋਇਆ ਸੀਗਾ?
ਚੱਲ ਮਮੌੜ ਤਪਾ ਮੰਡੀ ਹੈ ਸਾਡੀ,
ਜਿਹਨੂੰ ਅੱਜ ਕੱਲ ਬਰਨਾਲਾ ਜ਼ਿਲ੍ਹਾ ਲੱਗਦਾ ਜੀ।
ਹਾਂ, ਬਰਨਾਲਾ ਜ਼ਿਲ੍ਹਾ।
ਤੇ ਉੱਥੇ ਜਨਮ ਹੋਇਆ। ਤੇ ਜਨਮ ਤੋਂ ਬਾਅਦ ਆਪਾਂ ਕਹਿ ਦਈਏ ਜਿਹੜੀ ਬਚਪਨ ਬੀਤਿਆ, ਬਚਪਨ ਤੋਂ ਜਵਾਨੀ, ਤੇ ਜਵਾਨੀ ਤੋਂ ਬਾਅਦ ਜਦੋਂ ਵਿਆਹ ਤੋਂ ਬਾਅਦ ਭੁੱਚੋ ਖੁਰਦ ਦੇ ਵਿੱਚ ਆਏ, ਉਹ ਸਾਰੇ ਸਫ਼ਰ ਦੀ ਆਪਾਂ ਅੱਜ ਗੱਲਬਾਤ ਤੁਹਾਡੇ ਤੋਂ ਸੁਣਾਂਗੇ, ਪੁੱਛਾਂਗੇ। ਤੇ ਜਦੋਂ ਤੁਹਾਡੇ ਵੇਲੇ ਬਚਪਨ ਸੀਗਾ, ਬਚਪਨ ਦੇ ਸਮੇਂ ਕਿਹੜੀਆਂ-ਕਿਹੜੀਆਂ ਖੇਡਾਂ ਸੀਗੀਆਂ ਜਿਹੜੀਆਂ ਖੇਡਦੇ ਸੀ ਕੁੜੀਆਂ, ਜਾਂ ਹੋਰ ਪੜ੍ਹਾਈ ਉਦੋਂ ਕਿੰਨੀ ਕੀਤੀ ਜਾਂ ਸੀ ਜਾਂ ਨਹੀਂ?
ਠੀਕ ਹੈ ਜੀ। ਉਦੋਂ ਬਈ ਪੜ੍ਹਾਉਂਦੇ ਪੜ੍ਹਾਉਂਦੇ ਤਾਂ ਘੱਟ ਸੀ ਸਾਡੇ ਵੇਲੇ।
ਜੀ। ਜੀ।
ਤੇ ਤਿੰਨ ਭਤੀਜੀਆਂ ਸੀ, ਤਿੰਨ ਭਤੀਜੇ ਸੀ, ਉਹ ਪੜ੍ਹੇ ਸੀ।
ਅੱਛਾ ਜੀ।
ਹਾਂ, ਅਸੀਂ ਪੰਜ ਭੈਣਾਂ ਸੀ, ਇੱਕ ਭਾਈ ਸੀ, ਅਸੀਂ ਛੇ ਅਨਪੜ੍ਹ ਸੀ।
ਤੇ ਵਿਆਹ ਕਿਹੜੇ ਸਾਲ 'ਚ ਹੋਇਆ ਸੀ?
27 ਮਾਘ।
1957।
27 ਮਾਘ ਦਾ ਸੀ।
ਅੱਛਾ, 27 ਮਾਘ।
ਹਾਂ।
ਤੇ ਉਮਰ ਕਿੰਨੀ ਕੁ ਸੀ ਉਦੋਂ ਮਾਤਾ?
ਉਮਰ ਮੇਰੀ 25 ਸਾਲ ਦੀ।
ਅੱਛਾ, 25 ਸਾਲ ਦੀ ਉਮਰ 'ਚ ਵਿਆਹ ਹੋਇਆ।
ਹਾਂ ਹਾਂ।
ਤੇ ਉਸ ਸਮੇਂ ਦੀਆਂ ਜਿਹੜੀਆਂ ਬਰਾਤਾਂ ਸੀ, ਕਹਿੰਦੇ ਹੁੰਦੇ ਕਈ ਕਈ ਦਿਨ ਰਹਿ ਕੇ ਆਉਂਦੇ ਸੀ ਜਾਂ ਕੁਛ ਇਹ ਵੀ ਸੀ?
ਹਾਂ, ਲਿਖਾਇਆ ਬਾਈ ਤੋਂ ਮੈਂ ਕਿਹਾ ਭੁੱਲ ਨਾ ਜਾਵਾਂ।
ਦੋ ਦੋ ਦਿਨ, ਦੋ ਦੋ ਰਾਤਾਂ ਦੀ
ਤਿੰਨ ਤਿੰਨ ਤੀਜੇ ਦਿਨ ਆਉਂਦੀ।
ਅੱਛਾ, ਤੀਜੇ ਦਿਨ। ਤੇ ਸਾਧਨ ਵੀ ਬੇਬੇ ਉਦੋਂ ਤਾਂ ਫਿਰ ਕੋਈ ਹੈ ਨਹੀਂ ਸੀ, ਕਾਰਾਂ ਤਾਂ ਹੁੰਦੀਆਂ ਹੀ ਨਹੀਂ ਸੀ।
ਪਿੰਡ ਚੋਂ ਘੋੜੇ, ਬੋਤੀਆਂ, ਬੋਤੇ ਸਭ ਲੈ ਜਾਂਦੇ।
ਅੱਛਾ।
ਟੋਕਣਾ ਦੁੱਧ ਦਾ, ਟੋਕਰੇ ਮਠਿਆਈ ਦੇ, ਜਿਹੜੀ ਮੰਡੀ ਲੱਗਦੀ ਸੀ ਉੱਥੇ ਹਲਵਾਈ ਤੋਂ ਪਿਆ ਕੇ ਜੰਜ ਨੂੰ ਫੇਰ ਲਿਆਉਂਦੇ ਸੀ।
ਹੂੰ। ਜੀ। ਹੂੰ।
ਤੇ ਉਹ ਮੁੰਡਾ ਵਿਆਹੁੰਦੜ ਪਹਿਲਾਂ ਨਹੀਂ ਆ ਸਕਦਾ ਸੀ ਨੰਦਾ ਤੋਂ, ਉੱਥੇ ਹੀ ਰਹਿੰਦਾ ਸੀ, ਰੋਟੀ ਉਹਦੀ ਉੱਥੇ ਹੀ ਜਾਂਦੀ ਸੀ।
ਅੱਛਾ। ਜੀ।
ਨੰਦਾ ਵੇਲੇ ਤੜਕੇ ਆਉਂਦਾ ਸੀ।
ਹੂੰ।
ਉੱਥੇ ਕੜਾਹੇ ਵੱਟੇ ਹੁੰਦੇ ਸੀ, ਚੋਰਾਂ ਪੱਟੀਆਂ ਹੁੰਦੀਆਂ, ਦਿਹਾੜੀਏ ਰੱਖੇ ਹੁੰਦੇ, ਮੂਕੇ ਰੱਖੇ, ਸਾਬਣਾਂ, ਤੇਲ ਦੀਆਂ ਬੋਤਲਾਂ, ਉੱਥੇ ਨਹਾਈ ਜਾਂਦੇ।
ਜੀ। ਹੂੰ। ਹੂੰ।
ਹਾਂ।
ਤੇ ਜਾਣੀ ਕਿ ਉਦੋਂ ਕਹਿੰਦੇ ਹੁੰਦੇ ਕੈਂਠੇ ਕੁੰਠੇ ਪਾਉਂਦੇ ਸੀ ਬਰਾਤੀਆਂ ਨੂੰ ਜੰਨ ਵਾਲੇ।
ਹਾਂ, ਕੰਠੇ ਘੋੜੀਆਂ ਵੀ ਦਿੰਦੇ, ਜਿਹਦੇ ਚ ਪਹੁੰਚਾਂ ਸੀ, ਜਿਹਦੇ ਚ ਪਹੁੰਚ ਨਹੀਂ ਉਦੋਂ ਕੁੜੀਆਂ ਦੇ ਪੈਸੇ ਵੀ ਲੈਂਦੇ ਸੀ।
ਹੂੰ। ਅੱਛਾ ਬੇਬੇ।
ਹਾਂ, ਪੈਸੇ ਵਾਧੂ। ਮੇਰੇ ਬਾਪੂ ਜੀ ਤਾਂ ਕਹਿੰਦਾ ਮੈਂ ਤਾਂ ਚੌਲ ਵਾਰ ਕੇ ਪੰਜੇ ਕੁੜੀਆਂ ਤੋਰ ਦੂੰ, ਮੈਂ ਨਹੀਂ ਇਹ ਕੰਮ ਕਰਨਾ।
ਹੂੰ। ਅੱਛਾ।
ਬਥੇਰੀ ਮਠਿਆਈ ਪਕਾਈ ਸੀ, ਬਥੇਰਾ ਸੋਨਾ ਪਾਇਆ ਸੀ, ਬਥੇਰੀ ਜੰਨ ਗਈ ਸੀ।
ਬੇਬੇ, ਅੱਜ ਕੱਲ ਦੀਆਂ ਤਾਂ ਜਿਵੇਂ ਵਿਆਹ ਵੇਲੇ ਬਿਊਟੀ ਪਾਰਲਰਾਂ ਤੇ ਜਾਂਦੀਆਂ, ਉਦੋਂ ਵੀ ਕੋਈ ਇਸ ਤਰ੍ਹਾਂ ਮੇਕਅਪ ਕਰਦੇ ਸੀ?
ਨਾ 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 ਨਾ, ਮੇਰਾ ਘਰੇ ਬਸ ਮਹਿੰਦੀ ਲਾ ਦਿੰਦੇ ਸੀ, ਕੁਛ ਨਹੀਂ ਸੀ ਕਰਦੇ।
ਅੱਛਾ।
ਨਾ।
ਉਹ ਮਹਿੰਦੀ ਲਾਈ ਸੀ ਫਿਰ ਉਦੋਂ ਹੈ?
ਹਾਂ, ਮਹਿੰਦੀ ਲਾਈ ਸੀ, ਟੂਮਾ ਬਹੁਤ ਸੀ। ਆ ਅੱਛਾ ਜੀ, ਟੂਮਾ ਦਾ ਅੱਜ ਤੇ ਚਾਰ ਚਾਰ ਟੂਮਾ, ਪੰਜ ਪੰਜ ਹੁੰਦੀਆਂ।
ਕਹਿੰਦੇ ਛੱਜ ਭਰ ਕੇ ਪਾਉਂਦੇ ਹੁੰਦੇ ਸੀ ਟੂਮਾਂ ਦਾ। ਹੂੰ।
ਮੇਰੇ ਤਾਏ ਚਾਚੇ ਕਹਿੰਦੇ ਤੂੰ ਜੇਬ ਚ ਬਕਸੂਆ ਲਾ ਕੇ ਪਾ ਲੈ, ਤੂੰ ਤੈਥੋਂ ਝਾਕਿਆ ਨੀ ਜਾਂਦਾ, ਤੇਰੀ ਧੌਣ ਵਿੰਗੀ ਹੋਈ ਪਈ ਐ।
ਅੱਛਾ।
ਬਾਹਲਾ ਹੀ ਸਿਉਣਾ ਸੀ।
ਹੂੰ।
18 ਰੁਪਈਆਂ ਦਾ ਤੋਲਾ।
ਅੱਛਾ, 18 ਰੁਪਈਆਂ ਦਾ ਤੋਲਾ ਸਿਉਣਾ ਆ ਜਾਂਦਾ ਸੀ ਉਦੋਂ।
ਤੋਲਾ ਆ ਜਾਂਦਾ ਸੀ 18।
ਤੇ ਅੱਜ ਦਾ ਭਾਅ ਬੇਬੇ ਪਤਾ ਹੈ ਤੈਨੂੰ?
ਅੱਜ ਤਾਂ ਲੱਖ ਤੋਂ ਉੱਤੇ ਆ ਤੋਲਾ, ਘੱਟ ਨਹੀਂ ਹੈ।
ਹਾਂ।
ਮਹਿੰਗਾ, ਬਹੁਤ ਮਹਿੰਗਾ।
ਤੇ ਦੇਖ ਲੈ, ਇਹੋ ਜਿਹਾ ਦੌਰ ਵੀ ਦੇਖ ਲਿਆ, 18 ਰੁਪਈਆਂ ਤੋਂ ਲੈ ਕੇ ਲੱਖ ਰੁਪਏ ਤੱਕ ਦਾ, ਹਨਾ?
2 ਰੁਪਏ ਕਿਲੋ ਦੁੱਧ ਵੇਚਿਆ ਮੈਂ, 5 ਰੁਪਏ ਕਿਲੋ ਦੇਸੀ ਘਿਓ ਵੇਚਿਆ ਮੈਂ, 70 ਰੁਪਏ ਕਣਕ, 70 ਰੁਪਏ ਕਪਾਹ ਨਰਮਾ।
ਅੱਛਾ।
ਕਾਰੀਗਰ ਦੇ 5 ਰੁਪਏ ਹੁੰਦੇ, ਦਿਹਾੜੀਏ ਦੇ 2 ਰੁਪਏ ਹੁੰਦੇ।
ਹੂੰ। ਉਦੋਂ ਤਾਂ ਕਹਿੰਦੇ ਸੀਗੇ ਜਾਣੀ ਕਿ ਇੰਨਾ ਹੀ ਮੋਹ ਪਿਆਰ ਬੜਾ ਸੀ ਸੀਰੀਆਂ ਨਾਲ ਜਾਂ।